ਕਿਵਲ ਸੰਗ ਬੜੇ ਇੰਤ ਕੋਲਦਾ ਹੀ ਮੇਰੀ ਚੱਕੀ ਲੱਗੀ ਹੈ ਤੇ ਕੱਲ ਕੋਈ ਮੇਰੇ ਕੋ ਮੁੰਡਾ ਆਟਾ ਲੈ ਕੇ ਆਇਆ ਜੀ ਦੀਪੂ ਤੋਂ ਗਰੀਬ ਆਦਮੀ ਸੀ ਬਿਲਕੁਲ ਤੇ ਉਹ ਪਿਆ ਕੇ ਲੋਆ ਆਟਾ ਕੱਢਦਾ ਫਿਰ ਮੇਰੇ ਕੋ ਚਰਾ ਜਾਂਦਾ ਤੇ ਮੈਂ ਉਹ ਗੱਟਾ ਤੋੜ ਕੇ ਤੇ ਅੰਦਰ ਚਲਾ ਗਿਆ ਕੱਟਾ ਪਰ ਨਾਲ ਹੀ ਕਿ ਮੇਰਾ ਪਿਛਾ ਬੈਕ ਸਾਈਡ ਮકાਨ ਤੇ ਜਿਵੇਂ ਵਾਪਸ ਦੋ ਮਿੰਟ ਬਾਅਦ ਆਇਆ ਤਾਂ ਆਟਾ ਲੈ ਕੇ ਚੋਕੇ ਮੇਰਾ ਕੱਟਾ ਜੀ ਤੇ ਤੋ ਕਹ ਲੈਗਾ ਤੇ ਮੈਂ ਮੇਰੇ ਕੈਮਰਾ ਲਗਾ ਸੀ ਕਿ ਪਹਿਲਾਂ ਹੀ ਮੇਰੀ ਕੰਨ ਚ ਚੱਕੀ ਗਈ ਜੀ ਮੈਂ ਕੀ ਹੁਣ ਹੋ ਕੇ ਤੱਕ ਨੂੰ ਬੈਠ ਕੇ ਆਂ ਜੀ ਤੇ ਉਹ ਕੈਮਰੇ ਜੀ ਬਿਆਹ ਲਈ ਜਿੱਦੀ ਮੈਂ ਤਾਂ ਹੱਥ ਜੋੜ ਕੇ ਬੇਨਤੀ ਵਰੀ ਬੀ ਗਰੀਬ ਆਦਮੀ ਨੂੰ ਫਟੋ ਫਟ ਬੱਤ ਕਰ ਰਹੀ ਜੀ ਹਾਂ ਬਾਈ ਜੀ ਮਨੇ ਗਰੀਬ ਆਦਮੀ ਆ ਉਹ ਵੀ ਬਿਲਕੁਲ ਗਰੀਬ ਆ ਤੇ ਮੈਂ ਗਰੀਬ ਆਦਮੀ ਹੁਣ ਕਾਹ ਤੋਂ ਕਿਥੋਂ ਦਿਉ ਮੈਂ ਜੀ ਕੋਈ ਕਰਕੇ ਮੇਰੇ ਕੋਲ ਤੋੜ ਹੀ ਬਟਾ ਸੀ ਜਿਹੜਾ ਉਹਦੇ ਵਿੱਚੋਂ ਕੋਈ ਦੋ ਕੁ ਨੁਕਾਟ ਹੋਣੀ ਸੀਗੀ ਤੰਗਲੂ ਪਿਆ ਕਮੇਟੀ ਕੋਲ ਪੜੀ ਤੋ ਕੀ ਅਪੀਲ ਕੀ ਕਰਨਾ ਚਾਹੋਗੇ ਅਪੀਲ ਮੈਂ ਇਹੀ ਕਰਨਾ ਚਾਹੁੰਦਾ ਜੀ ਪ੍ਰਸ਼ਾਸਨ ਨੂੰ ਵੀ ਸਾਡੀ ਮਦਦ ਕੀਤੀ ਜੇ ਜੀ ਤੇ ਅੱਗੇ ਤੋਂ ਗਾਂ ਤੋਂ ਅੱਜ ਜੀ ਕਲੀਬ ਨਾ ਬਣਾਵੇ ਜੀ ਹੱਥ ਪੁੱਟ ਸਰੀਰ ਤੇ ਨਹੀਂ ਆਈਏ ਗਾਣ ਬਾਈ ਜੀ ਸਾਡੀ ਇੱਕ ਹੋਰ ਬੇਨਤੀ ਹੈ ਉਹ ਚੋਰਾ ਨੂੰ ਵੀ ਕੱਟ ਕਰਕੇ ਬਾਈ ਜੀ ਚੋਰੀ ਦਾ ਹਰਕ ਨਹੀਂ ਤਗੜੀ ਦੀ ਮਾੜੀ ਆ ਤੇ ਗਰੀਬ ਦੀ ਮਾੜੀ ਆ ਵੀ ਖਾਸ ਕਰਕੇ ਬਾਈ ਜੀ ਗਰੀਬ ਆਦਮੀ ਦਾ ਘਟੋ ਘਟ ਬੱਟ ਜਾ ਰੋ ਬਣ ਜਾ ਤੇ ਲਿਆ ਕਰੋ ਕਿ ਇਹ ਵੀ ਬਿਲਕੁਲ ਗਰੀਬ ਹੈ ਇਹ ਆਦਮੀ ਕਿਤੋਂ ਪੂਰਾ ਦੇ ਲੋ ਜੀ ਆਹੀ ਸਾਡੀ ਬੇਨਤੀ ਹੈ ਜੀ ਕੀ ਘਟਨਾ ਹੋਈ ਹੈਗੀ ਆ ਮੇਰਾ ਨਾਮ ਜੀ ਗੋਰਾ ਕੀ ਘਟਨਾ ਕੀ ਹੋਈ ਹੈਗੀ ਮੈਂ ਡੀ ਜਿਹੋ ਕਣਕ ਮਿਲੀ ਸੀ ਜੀ ਓਕੇ ਤੇ ਉਹ ਜੀ ਦੇਖਣ ਗਾਲ ਚੱਕੀ ਤੇ ਰੱਖ ਗਿਆ ਜੀ ਹੂੰ ਜਦੋਂ ਮਾਇਆ ਜਿਹੋ ਗੱਟਾ ਜਿਹਾ ਮੇਰਾ ਇਹ ਚੋਰੀ ਹੋ ਗਿਆ ਤੇ ਹੁਣ ਫਿਰ ਆਕਣ ਜਿਹੜਾ ਆਟੇ ਦਾ ਕਿਵੇਂ ਫਿਰ ਵੀ ਤੁਹਾਡਾ ਗਜਾਬ ਹੈ ਭਾਈ ਦੁਕਾਨ ਤੋਂ ਕੋਲ ਆਈਦਾ ਹੀ ਮਾੜਾ ਮੋਟਾ ਥੋੜਾ ਜੀ ਕੀ ਮੰਗ ਕੀ ਕਰਦੇ ਹੈਗੇ ਮੰਗਾ ਹੈ ਜੀ ਵਿਚੋਰਾ ਮਾਫ ਗਰੀਬ ਬੰਦੇ ਨੇ ਨਾ ਛੱਟਾ ਨਾ ਬੰਦ